ਬੱਬੂ ਮਾਨ ਜੀ, ਜਿਹੜੀ ਪੁਆਧ ਦੇ ਵਿੱਚ ਜੋ ਕੁਝ ਹੋ ਰਿਹਾ, ਥੋੜਾ ਹਟ ਕੇ ਸਵਾਲ ਕਰ ਰਹੇ ਹਾਂ ਤੁਹਾਡੇ ਨਾਲ। ਅਸੀਂ ਚਾਹੁੰਦੇ ਕਿ ਇਸ ਤਰ੍ਹਾਂ ਦਾ ਕੰਟੈਂਟ ਵੀ ਬਣੇ। ਪੁਆਧ ਦੇ ਖੇਤਰ 'ਚ ਆਪਣੇ ਆਲੇ ਦੁਆਲੇ ਜਿੰਨੇ ਪਿੰਡ ਹੈ ਮੋਹਾਲੀ ਜ਼ਿਲ੍ਹੇ ਦੇ ਵਿੱਚ, ਇਹ ਸਾਰੇ ਬਰਬਾਦ ਹੋ ਗਏ। ਇਹਨਾਂ ਦੀ ਥਾਂ ਤੇ ਫਲੈਟ ਤੇ ਕਲੋਨੀਆਂ ਤਾਂ ਬਣਦੀਆਂ ਜਾ ਰਹੀਆਂ ਜੀ। ਤੁਸੀਂ ਸ਼ਹਿਰਾਂ ਦੀ ਗੱਲ ਛੇੜੀ ਹੈ, ਤਾਂ ਇਹ ਦੁਖਾਂਤ ਹੈ ਤੁਹਾਡੇ ਸੀਨੇ 'ਚ ਕਿਤੇ?
ਜਾਂ ਦੇਖੋ, ਤੁਸੀਂ ਦੁਨੀਆ 'ਚ ਕਿਸੇ ਮੁਲਕ 'ਚ ਚਲੇ ਜਾਓ
ਜੀ।
ਇੰਗਲੈਂਡ ਹੀ ਲੈ ਲਓ। ਇੰਗਲੈਂਡ ਓਵਰ ਪਾਪੂਲੇਟਡ ਆ।
ਜੀ।
ਪਰ ਲੋੜ ਤੋਂ ਤਿੰਨ ਗੁਣਾ ਜ਼ਿਆਦਾ ਆਬਾਦੀ ਬਣ ਗਈ ਉਹਨਾਂ ਦੀ।
ਜੀ।
ਪਰ ਉਹਨਾਂ ਨੇ ਆਪ ਦੀ ਜਿਹੜੀ ਜ਼ਮੀਨ ਮਾਰਕ ਕਰਤੀ ਜੰਗਲ ਤੇ ਖੇਤਾਂ ਲਈ, ਉਹਦੇ 'ਚ ਕੰਸਟਰਕਸ਼ਨ ਨਹੀਂ ਕਰ ਸਕਦੇ।
ਜੀ।
ਮੈਨੂੰ ਲੱਗਦਾ ਕਿ ਇਸ ਮੁਲਕ 'ਚ ਵੀ ਕਾਨੂੰਨਨ ਜਾਂ ਤਾਂ ਅੱਛੇ ਵਕੀਲ ਇਹ ਕਰ ਸਕਦੇ ਆ ਮਸਲਾ ਹੱਲ।
ਜੀ।
ਉਹਦੇ ਸ਼ਹਿਰਾਂ ਦੀ ਇੱਕ ਹੱਦ ਹੋਣੀ ਚਾਹੀਦੀ ਹੈ। ਜੇ ਤੁਹਾਨੂੰ ਲੱਗਦਾ ਸ਼ਹਿਰ ਫੇਰ ਵੀ ਗਰੋਥ 'ਚ ਹੈ ਜਾਂ ਉੱਥੇ ਪਾਪੂਲੇਸ਼ਨ ਵੱਧਦੀ ਹੈ, ਤਾਂ ਤੁਸੀਂ ਹਾਈ ਰਾਈਜ਼ ਬਿਲਡਿੰਗਾਂ ਬਣਾ ਲਓ।
ਜੀ।
ਹੈ ਨਾ? ਤੇ ਖੇਤੀਯੋਗ ਜ਼ਮੀਨ ਹੈ, ਜਿਹੜਾ ਪੰਜਾਬ ਦਾ ਮੁੱਖ ਕਿੱਤਾ ਉਹ ਖੇਤੀਬਾੜੀ ਹੈ। ਖੇਤੀਬਾੜੀ 'ਚ ਇਕੱਲਾ ਕਿਸਾਨ ਨਹੀਂ ਆਉਂਦਾ, ਮਜ਼ਦੂਰ ਭਰਾ ਵੀ ਆਉਂਦੇ ਆ।
ਜੀ।
ਉਹਨਾਂ ਦਾ ਵੀ ਰੁਜ਼ਗਾਰ ਚੱਲਦਾ। ਜਦੋਂ ਉਹ ਆਪਣੀ ਫਸਲ ਵੇਚਦੇ ਆ ਤਾਂ ਜਿਹੜੇ ਸਾਡੇ ਛੋਟੇ, ਜਿੱਦਾਂ ਹੁਣ ਤੁਹਾਡਾ ਰੋਪੜ ਸ਼ਹਿਰ ਹੋ ਗਿਆ, ਕੁਰਾਲੀ ਹੋ ਗਿਆ, ਮੋਰਿੰਡਾ ਹੋ ਗਿਆ, ਸਮਰਾਲਾ, ਇਹ ਜਿਹੜੀਆਂ ਸ਼ਹਿਰਾਂ ਦੀਆਂ ਦੁਕਾਨਾਂ ਹੈ, ਇਹ ਉਹਨਾਂ ਪਿੰਡਾਂ ਨਾਲ ਜੁੜੀਆਂ ਹੋਈਆਂ। ਤੇ ਜੇ ਉਹ ਖੁਸ਼ਹਾਲ ਹੈ ਤਾਂ ਦੁਕਾਨਾਂ ਖੁਸ਼ਹਾਲ ਹੈ।
ਜੀ।
ਜੇ ਤੁਹਾਡੇ ਵੱਸ 'ਚ ਕਿੱਤਾ ਹੀ ਨਾ ਰਿਹਾ, ਫਿਰ ਕੀ ਕਰੋਗੇ? ਇਹ ਤਾਂ ਤੁਹਾਨੂੰ ਸਾਨੂੰ ਇਹ ਲੱਗਦਾ, ਅਸਲ 'ਚ ਤੁਸੀਂ ਅਸੀਂ ਸਾਰੇ ਇਕੱਲੇ ਇਕੱਲੇ ਆਪਣੇ ਵਿਸ਼ਿਆਂ ਤੇ ਬੋਲਦੇ ਹਾਂ।
ਜੀ।
ਤੇ ਜਿਹੜਾ ਕਾਰਪੋਰੇਟ ਆ, ਇਕੱਲੀ ਜ਼ਮੀਨ ਨਹੀਂ ਖਾ ਰਿਹਾ, ਉਹਨੇ ਛੋਟੇ ਦੁਕਾਨਦਾਰ ਵੀ ਖਾ ਲੈਣੇ ਭਵਿੱਖ 'ਚ। ਆ ਵੱਡੇ, ਆ ਸਾਡੇ ਪਿੰਡਾਂ ਕੋਲ ਮਾਰਟ ਖੁੱਲ੍ਹ ਗਏ ਵੱਡੇ ਵੱਡੇ।
ਜੀ।
ਜਿਹੜਾ ਛੋਟਾ ਦੁਕਾਨਦਾਰ ਉਹ ਕਿੱਥੇ ਜਾਊ? ਜਿਹਦੀ ਸੰਤੁਸ਼ਟੀ ਹੈ ਵੀ ਮੈਨੂੰ ਸ਼ਾਮ ਨੂੰ 5-400 ਬਚ ਜੇ ਤੇ ਮੈਂ ਪਿੰਡ 'ਚ ਵਧੀਆ ਖੁਸ਼ ਹਾਂ, ਤੇ ਉਹਨਾਂ ਨੇ ਵੀ ਬੇਰੁਜ਼ਗਾਰ ਹੋਣਾ।
ਜੀ।
ਇਸ ਕਰਕੇ ਜੇ ਕਿਸਾਨੀ ਜਾਂਦੀ ਹੈ ਜਾਂ ਤੁਹਾਡੀ ਜ਼ਮੀਨ ਜਾਂਦੀ ਹੈ ਤਾਂ ਸਾਰਾ ਕੁਝ ਹੀ ਜਾਂਦਾ।
ਲਓ ਜੀ, ਬਹੁਤ ਚੰਗਾ ਲੱਗਿਆ ਜੀ।